ਗੂਜਰੀ। ਇੱਕ ਸਮੇਂ ਭਗਤ ਤਿਰਲੋਚਨ ਜੀ ਦੇ ਪਾਸ ਉਸ ਦੇ ਪ੍ਰੇਮੀ ਸੇਵਕ ਨੇ ਬੇਨਤੀ ਕੀਤੀ ਕਿ ਮਹਾਰਾਜ, ਅੰਤ ਸਮੇਂ ਭਾਵ ਕਿ ਮਰਨ ਤੋਂ ਬਾਅਦ ਜੀਵ ਦੀ ਕੀ ਦਸ਼ਾ ਹੁੰਦੀ ਹੈ? ਤਾਂ ਭਗਤ ਜੀ ਨੇਮ ਕਰਦੇ ਹੋਏ ਫਰਮਾਉਂਦੇ ਹਨ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਭਗਤ ਤਿਰਲੋਚਨ ਜੀ ਫਰਮਾਉਂਦੇ ਆ ਕਿ ਜੋ ਪੁਰਸ਼ ਮਰਨ ਦੇ ਸਮੇਂ ਮਾਇਆ ਨੂੰ ਯਾਦ ਕਰਦਾ ਹੈ, ਪੈਸੇ ਨੂੰ ਯਾਦ ਕਰਦਾ ਹੈ, ਐਸੀ ਚਿੰਤਾ ਵਿਖੇ ਇਹ ਮਾਇਆ ਦੇ ਧਿਆਨ ਵਿੱਚ, ਚਿੰਤਨ ਵਿੱਚ ਹੀ ਜੇਕਰ ਮਰ ਜਾਂਦਾ ਹੈ, ਤਾਂ ਉਹ ਸਰਪ ਦੀ ਜੋਨੀ ਵੱਲ ਮੁੜ ਮੁੜ ਕੇ ਜੋ ਉਤਰਦਾ ਹੈ, ਭਾਵ ਕਿ ਆਉਂਦਾ ਹੈ, ਤੇ ਵਲਾਂ ਵਾਲਾ ਜੋ ਜਲੇਬੀ ਸਰਪ ਬਣ ਕੇ ਵਾਰ-ਵਾਰ ਸੰਸਾਰ ਵਿੱਚ ਆਉਂਦਾ ਹੈ। ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ ਰਹਾਉ। ਤੇ ਭਗਤ ਤਰਲੋਚਨ ਜੀ ਫਰਮਾਉਂਦੇ ਆ ਕਿ ਹੇ ਭਾਈ, ਅਕਾਲ ਪੁਰਖ ਦਾ ਨਾਮ ਕਦੇ ਵੀ ਨਾ ਭੁੱਲੋ। ਬੁੱਧੀ ਵਿੱਚੋਂ ਉਸ ਵਾਹਿਗੁਰੂ ਦੇ ਨਾਮ ਨੂੰ ਭੁੱਲਣੇ ਕਰਕੇ ਇਹ ਜੂਨਾਂ ਧਾਰਨੀਆਂ ਪੈਂਦੀਆਂ ਹਨ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ। ਤੇ ਭਗਤ ਤਿਰਲੋਚਨ ਜੀ ਫਰਮਾਉਂਦੇ ਆ ਕਿ ਮਰਨ ਸਮੇਂ ਜੋ ਔਰਤ ਪੁਰਸ਼ ਨੂੰ ਯਾਦ ਕਰਦੀ ਹੈ ਅਤੇ ਐਸੀ ਚਿੰਤਾ ਵਿੱਚ ਭਾਵ ਕਿ ਪੁਰਸ਼ ਨੂੰ ਯਾਦ ਕਰਦਿਆਂ ਕਰਦਿਆਂ ਜੇਕਰ ਮਰ ਜਾਵੇ, ਤਾਂ ਉਹ ਔਰਤ ਵਾਰ-ਵਾਰ ਵੇਸ਼ਵਾ ਦੀ ਜੂਨੀ ਵਿੱਚ ਉਤਰਦੀ ਹੈ, ਭਾਵ ਕਿ ਆਉਂਦੀ ਹੈ ਅਤੇ ਵੇਸ਼ਵਾ ਰੂਪ ਹੋ ਕੇ ਅਨੇਕਾਂ ਪੁਰਸ਼ਾਂ ਨਾਲ ਭੋਗ ਕਰਦੀ ਹੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਤੇ ਭਗਤ ਤਰਲੋਚਨ ਜੀ ਫਰਮਾਉਂਦੇ ਆ ਕਿ ਜੇਕਰ ਮਰਨ ਸਮੇਂ ਜੋ ਪੁਰਸ਼ ਆਪਣਿਆਂ ਲੜਕਿਆਂ ਨੂੰ ਯਾਦ ਕਰਦਾ ਹੈ ਤੇ ਐਸੀ ਚਿੰਤਾ ਵਿੱਚ ਮਰਦਾ ਹੈ, ਤਾਂ ਉਹ ਪੁਰਸ਼ ਵਾਰ-ਵਾਰ ਸੂਰ ਦੀ ਜੂਨੀ ਵਿੱਚ ਉਤਰਦਾ ਹੈ, ਭਾਵ ਕਿ ਵਾਰ-ਵਾਰ ਸੂਰ ਦੇ ਬੱਚੇ ਬਹੁਤ ਪੈਦਾ ਹੁੰਦੇ ਹਨ ਤੇ ਇਸ ਕਰਕੇ ਉਹ ਸੂਰ ਦੀ ਜੂਨੀ ਵਿੱਚ ਆਉਂਦਾ ਹੈ।
ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਭਗਤ ਤਿਰਲੋਚਨ ਜੀ ਆਖਦੇ ਆ ਕਿ ਜੋ ਅੰਤ ਵੇਲੇ, ਮਰਨ ਵੇਲੇ ਜੋ ਪੁਰਸ਼ ਆਪਣੇ ਘਰ-ਬਾਰ ਨੂੰ ਚੇਤੇ ਕਰਦਾ ਹੋਇਆ ਇਸੇ ਹੀ ਚਿੰਤਾ ਵਿੱਚ ਮਰਦਾ ਹੈ, ਤਾਂ ਉਹ ਪੁਰਸ਼ ਮੁੜ ਮੁੜ ਕੇ ਜੋ ਪ੍ਰੇਤ ਜੋਨੀ ਵਿੱਚ ਉਤਰਦਾ ਹੈ, ਭਾਵ ਕਿ ਪ੍ਰੇਤ ਜੋਨ ਵਿੱਚ ਆਉਂਦਾ ਹੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਤਿਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ। ਤੇ ਭਗਤ ਤਿਰਲੋਚਨ ਜੀ ਆਖਦੇ ਹਨ ਕਿ ਪ੍ਰਾਣ ਤਿਆਗਣ ਸਮੇਂ ਜੋ ਪੁਰਸ਼ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਜੋ ਮਰਨ ਵੇਲੇ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ ਤੇ ਇਸੇ ਹੀ ਚਿੰਤਾ ਵਿੱਚ ਪ੍ਰਾਣ ਤਿਆਗ ਦਿੰਦਾ ਹੈ, ਭਾਵ ਕਿ ਸਿਮਰਨ ਕਰਦਾ ਕਰਦਾ ਮਰਦਾ ਹੈ, ਤਾਂ ਭਗਤ ਤਿਰਲੋਚਨ ਜੀ ਆਖਦੇ ਹਨ ਕਿ ਉਹ ਪੁਰਸ਼ ਮੁਕਤ ਹੋ ਜਾਂਦਾ ਹੈ ਅਤੇ ਉਸ ਦੇ ਹਿਰਦੇ ਵਿੱਚ ਉਸ ਪਰਮਾਤਮਾ ਆ ਕੇ ਵਸ ਜਾਂਦਾ ਹੈ। ਜੋ ਸੋ ਭਾਵ ਕਿ ਭਾਵੇਂ ਭਜਨੀਕ ਹੋਵੇ, ਭਾਵੇਂ ਪਾਪੀ ਹੋਵੇ, ਅੰਤ ਵੇਲੇ ਜੋ ਸੰਕਲਪ ਫੁਰਦਾ ਹੈ ਉਸ ਦਾ ਫਲ ਜਲਦੀ ਪ੍ਰਾਪਤ ਹੁੰਦਾ ਹੈ। ਜਿਵੇਂ ਕਿ ਨਾਨਕ ਪ੍ਰਕਾਸ਼ ਉਤਾਰਦਰ ਦੇ ਚੌਥੇ ਅਧਿਆਇ ਵਿੱਚ ਲਾਹੌਰ ਵਾਸੀ ਦੁਨੀ ਚੰਦ ਦੇ ਬਾਪ ਦੀ ਸਾਖੀ ਹੈ। ਪਹਿਲੀ ਅਵਸਥਾ ਵਿੱਚ ਭਗਤ ਸੀ, ਪਰ ਅੰਤ ਵੇਲੇ ਮਾਸ ਦਾ ਫੁਰਨ ਫੁਰਨਾ ਫੁਰਿਆ ਤੇ ਬਘਿਆੜ ਦੀ ਜੂਨੀ ਵਿੱਚ ਪਿਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਤਿਗੁਰੂ ਮਹਾਰਾਜ ਜੀ ਤੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ।